ਚਲੋ ਹੁਣ ਮੌਕਾ ਜਿਹੜੀ ਕਰਨੇ ਕਰ ਦੋ ਫਟਾਫਟ।
ਤੇ
ਜਨਮ ਦਿਨ ਤੇ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ, ਉਹਨਾਂ ਦੀ ਸਾਰੀ ਟੀਮ, ਸਾਡੇ ਸਵਰਨ ਜੀ, ਸਾਰੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ Fazilka ਦੀ ਜੋ Mandi Ladhuka ਦਾ ਸੀਨੀਅਰ ਸੈਕੰਡਰੀ ਸਕੂਲ ਹੈ, ਸਰਕਾਰੀ ਸਕੂਲ ਦੇ ਵਿੱਚ ਮੁਫਤ ਅੱਖਾਂ ਦਾ ਜਾਂਚ ਕੈਂਪ ਔਰ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ। ਬਹੁਤ ਹੀ ਵਧੀਆ ਉਪਰਾਲਾ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ ਦੀ ਟੀਮ ਵੱਲੋਂ ਇਹ ਕੀਤਾ ਗਿਆ ਹੈ, ਜੋ 11ਵਾਂ ਅੱਖਾਂ ਦਾ ਮੁਫਤ ਜਾਂਚ ਅਤੇ ਆਪਰੇਸ਼ਨ ਕੈਂਪ ਜੋ ਇਹ ਅੱਜ ਲੱਗਿਆ ਹੈ, ਤਾਂ ਤਕਰੀਬਨ 300 ਤੋਂ ਵੱਧ ਜਿਹੜੇ ਇੱਥੇ ਮਰੀਜ਼ ਆਪਣਾ ਚੈੱਕਅਪ ਹੁਣ ਤੱਕ ਕਰਵਾ ਚੁੱਕੇ ਨੇ ਔਰ ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਦੀ ਲੋੜ ਹੈ, ਅੱਖਾਂ ਦੇ ਆਪਰੇਸ਼ਨ ਦੀ ਲੋੜ ਹੈ, ਤਾਂ ਉਹਨਾਂ ਨੂੰ ਬਿਲਕੁਲ ਮੁਫਤ ਜਿਹੜਾ ਆਪਰੇਸ਼ਨ ਇਹ ਜਿਹੜੀ ਸਾਰੀ ਸੁਸਾਇਟੀ ਦੀ ਸਾਰੀ ਟੀਮ ਹੈ ਇਹ ਕਰਵਾ ਕੇ ਦੇਗੀ। ਮੈਂ ਸਮਝਦਾ 11ਵਾਂ ਜੋ ਕੈਂਪ ਲਗਾਇਆ ਗਿਆ ਹੈ, ਤਾਂ ਬਹੁਤ ਹੀ ਇਹਨਾਂ ਦੀ ਮਿਹਨਤ ਹੈ, ਸਮਾਜ ਪ੍ਰਤੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ। ਅੱਜ ਦੇ ਸਮੇਂ ਦੇ ਵਿੱਚ ਮੈਂ ਸਮਝਦਾ ਹਰ ਘਰ ਵਿੱਚ ਜੋ ਅੱਖਾਂ ਦੀ ਪ੍ਰੋਬਲਮ ਆ ਰਹੀ ਹੈ, ਇੰਨਾ ਪੋਲਿਊਸ਼ਨ ਹੈ, ਬੜਾ ਵੱਡਾ ਕਾਰਨ ਜਿਹੜਾ ਪੋਲਿਊਸ਼ਨ ਦਾ ਵੀ ਹੈ ਵਿੱਚ, ਤਾਂ ਇਸ ਵੱਡੀ ਪ੍ਰੋਬਲਮ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਆਪਣੇ ਤੌਰ ਤੇ ਬਹੁਤ ਵੱਡੇ ਵੱਡੇ ਯਤਨ ਕਰ ਰਹੀ ਹੈ ਔਰ ਸਰਕਾਰ ਨੂੰ ਜਿਸ ਤਰ੍ਹਾਂ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ ਦਾ ਸਹਿਯੋਗ ਮਿਲਿਆ ਹੈ, ਇਸੇ ਤਰ੍ਹਾਂ ਵੱਖ-ਵੱਖ ਸੁਸਾਇਟੀਆਂ, ਸੰਸਥਾਵਾਂ ਦਾ ਸਹਿਯੋਗ ਮਿਲਦਾ ਹੈ। ਤਾਂ ਮੈਂ ਧੰਨਵਾਦ ਕਰਦਾ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ ਦਾ, ਜੋ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਸਮਾਜ ਦੇ ਵਿੱਚ ਚੰਗੇ ਕੰਮ ਕਰ ਰਹੇ ਨੇ। ਚਾਹੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਮੁਸ਼ਕਲ ਸਮੱਸਿਆ ਕਿਸੇ ਨੂੰ ਆਉਂਦੀ ਹੈ ਸਮਾਜ ਦੇ ਵਿੱਚ, ਇਹ ਅੱਗੇ ਹੁੰਦੇ ਨੇ। ਚਾਹੇ ਅੱਖਾਂ ਦੇ ਕੈਂਪ ਦੀ ਗੱਲ ਕਰ ਲਈਏ, ਚਾਹੇ ਮੈਡੀਕਲ ਕੈਂਪ ਦੀ ਗੱਲ ਕਰ ਲਈਏ, ਚਾਹੇ ਪਿੱਛੇ ਹੜ੍ਹ ਆਇਆ, ਹੜ੍ਹ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਜਿਹੜਾ ਲੋਕਾਂ ਨੂੰ ਕੋਈ ਕਿਸੇ ਚੀਜ਼ ਦੀ ਲੋੜ ਸੀ ਤਾਂ ਉਹ ਇਹਨਾਂ ਨੇ ਮੁਹੱਈਆ ਕਰਵਾਈ। ਤਾਂ ਹਰ ਸਮੇਂ ਤੇ ਜਦੋਂ ਵੀ ਕੋਈ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਸੁਸਾਇਟੀ ਲੋਕਾਂ ਦੇ ਨਾਲ ਖੜ੍ਹਦੀ ਹੈ। ਤਾਂ ਅੱਜ ਵੀ ਸਾਡੇ ਇਲਾਕੇ ਦੇ ਵਿੱਚ ਜਿਹੜਾ ਇਹ ਕੈਂਪ ਲੱਗਿਆ ਹੈ, ਤੇ ਇਹਦੇ ਵਿੱਚ ਮੈਨੂੰ ਲੱਗਦਾ ਹੈ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋਏਗਾ, ਜਿਹੜਾ ਬਿਲਕੁਲ ਆਪਦੀਆਂ ਅੱਖਾਂ ਦਾ ਬਿਲਕੁਲ ਮੁਫਤ ਇਲਾਜ ਕਰਵਾ ਸਕਦੇ ਨੇ ਔਰ ਜਿਨ੍ਹਾਂ ਨੂੰ ਲੋੜ ਹੈ ਆਪਰੇਸ਼ਨ ਦੀ ਤਾਂ ਬਿਲਕੁਲ ਮੁਫਤ ਜਿਹੜਾ ਆਪਰੇਸ਼ਨ ਵੀ ਕਰਵਾ ਸਕਦੇ ਨੇ। ਤਾਂ ਮੈਂ ਸਾਰਿਆਂ ਨੂੰ, ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ, ਇਹਨਾਂ ਸਾਰੀ ਟੀਮ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਜੋ ਇਹ ਸਾਰੇ ਬਹੁਤ ਹੀ ਇੱਕ ਚੰਗਾ ਉਪਰਾਲਾ ਕਰ ਰਹੇ ਨੇ। ਔਰ ਮੇਰੀ ਜਦੋਂ ਵੀ ਇਹਨਾਂ ਨੂੰ ਲੋੜ ਹੁੰਦੀ ਹੈ ਤਾਂ ਆਵਾਜ਼ ਮਾਰਦੇ ਨੇ, ਮੈਂ ਇਹਨਾਂ ਦੇ ਨਾਲ ਹਾਜ਼ਰ ਹੁੰਨਾ। ਤੇ ਅੱਗੇ ਵੀ ਕਿਤੇ ਵੀ ਇਸ ਸਮਾਜ ਸੇਵੀ ਕੰਮਾਂ ਦੇ ਵਿੱਚ ਮੇਰੀ ਲੋੜ ਹੋਵੇਗੀ ਤਾਂ ਮੈਂ ਹਰ ਸਮੇਂ ਇਹਨਾਂ ਦੇ ਨਾਲ ਖੜ੍ਹਾ ਔਰ ਸਹਿਯੋਗ ਵੀ ਕਰਦੇ ਹਾਂ। ਔਰ ਕਦੇ ਜਦੋਂ ਵੀ ਮੈਨੂੰ ਇਹ ਹੁਕਮ ਕਰਦੇ ਨੇ ਕਿਸੇ ਤਰ੍ਹਾਂ ਸਹਿਯੋਗ ਦੀ, ਜੋ ਇਹ ਆਪਦੇ ਮੂੰਹੋਂ ਕਹਿੰਦੇ ਨੇ ਤੇ ਇਹਨਾਂ ਦਾ ਜਿਹੜਾ ਸਹਿਯੋਗ ਹੈ, ਉਹ ਜਿਹੜੀ ਸੇਵਾ ਮੈਂ ਆਪਦੇ ਵੱਲੋਂ ਪਾ ਕੇ ਜਾਂਦਾ। ਤੇ ਅੱਜ ਵੀ ਜੋ ਵੀ ਮੈਨੂੰ ਹੁਕਮ ਕਰਨਗੇ, ਸੇਵਾ ਆਪਦੇ ਵੱਲੋਂ ਪਾ ਕੇ ਜਾਵਾਂਗੇ। ਤੇ ਮੈਂ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ ਸਾਰਿਆਂ ਨੂੰ।
ਜੀ।
ਤੇ ਆਸ ਕਰਦੇ ਹਾਂ ਕਿ 100 ਪਲੱਸ ਹੋਰ ਹੋ ਜਾਵੇ।
ਤੇ ਇਲਾਕੇ ਦੇ ਐਮਐਲਏ ਪਹੁੰਚੇ ਹੋਏ ਨੇ, ਕੋਈ ਹੋਰ ਕਮੀਆਂ ਪੇਸ਼ੀਆਂ ਕੀ ਮੰਗ ਕਰਦੇ ਹੋ?
ਜੀ, ਇਹ ਐਮਐਲਏ ਸਾਹਿਬ ਸਾਡੇ ਇਲਾਕੇ ਦੇ ਸਾਰੀਆਂ ਕਮੀਆਂ ਪੇਸ਼ੀਆਂ ਇਹਨਾਂ ਕੋਲ ਹੀ ਪੂਰੀਆਂ ਕਰਵਾਉਣੀਆਂ ਹੈਗੀਆਂ ਤੇ ਕਰਦੇ ਵੀ ਹੈਗੇ ਨੇ। ਹੁਣ ਤੱਕ ਇਸ ਸੁਸਾਇਟੀ ਵੱਲੋਂ ਅਸੀਂ ਸੁਖਚੈਨ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਹੁਣ ਤੱਕ 10 ਕੈਂਪ ਜਿਹੜੇ ਕੰਪਲੀਟ ਕਰ ਚੁੱਕੇ ਹਾਂ। ਉਹ ਸਾਰਾ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਹੈਗਾ ਸੀਗਾ, ਸਾਡੇ ਨਾਲ ਹਮੇਸ਼ਾ ਸਾਥ ਦਿੰਦੇ ਨੇ। ਪਿਛਲੇ ਸਾਲ ਅਸੀਂ Fazilka, ਫਿਰੋਜ਼ਪੁਰ, ਅੰਮ੍ਰਿਤਸਰ, ਜਲੰਧਰ, ਚਾਰ ਜ਼ਿਲ੍ਹਿਆਂ ਵਿੱਚ ਕੈਂਪ ਲਾਏ ਸੀਗੇ। ਜਦੋਂ ਹੜ੍ਹ ਆਏ ਸੀ ਤੇ ਉਹਨਾਂ ਇਲਾਕਿਆਂ ਦੇ ਵਿੱਚ, ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬਹੁਤ ਬਿਮਾਰੀ ਫੈਲੀ ਹੋਈ ਸੀ ਅੱਖਾਂ ਦੀ, ਜਦੋਂ ਕਿ ਸਹੂਲਤਾਂ ਬਹੁਤ ਘੱਟ ਸੀ। ਪਹਿਲੀ ਆਸ ਤਾਂ ਅਸੀਂ ਇਹ ਐਮਐਲਏ ਸਾਹਿਬ ਕੋਲੋਂ ਕਰਦੇ ਹਾਂ ਕਿ ਜਿਹੜੇ ਬਾਰਡਰ ਏਰੀਆ ਦੇ ਖਾਸ ਕਰਕੇ ਪਿੰਡ ਹੈਗੇ ਨੇ, ਅਸੀਂ ਚਾਹਾਂਗੇ ਕਿ ਉੱਥੇ ਜਿਹੜੇ ਅੱਖਾਂ ਦੇ ਵਿਸ਼ੇਸ਼ ਤੌਰ ਤੇ ਕੈਂਪ ਟਾਈਮ ਟੂ ਟਾਈਮ ਲੱਗਦੇ ਰਹਿਣੇ ਚਾਹੀਦੇ ਨੇ, ਕਿਉਂਕਿ ਸਾਡੀ ਇੱਕ ਸੁਸਾਇਟੀ ਹੈ, ਅਸੀਂ ਸੁਸਾਇਟੀ ਦੇ ਲਗਭਗ 100 ਮੈਂਬਰ ਹਾਂ, ਜਿਹਦੇ ਚ ਮੋਸਟਲੀ ਅਧਿਆਪਕ ਸਾਥੀ ਹੈਗੇ ਨੇ। ਅਸੀਂ ਸੈਲਫ ਫਾਈਨਾਂਸਡ ਜੋ ਸੁਸਾਇਟੀ ਹੈ ਤੇ ਅਸੀਂ ਆਪਣੇ ਕੋਲੋਂ ਜੋ ਫੰਡ ਕਰਦੇ ਹਾਂ, ਉਵੇਂ ਨਿੱਜੀ ਤੌਰ ਤੇ ਸਾਨੂੰ ਆਸ਼ੀਰਵਾਦ ਦੇ ਰੂਪ ਵਿੱਚ ਕਦੇ ਕਿੰਨੀ ਅਮਾਉਂਟ ਦਿੰਦੇ ਨੇ, ਕਦੇ ਕਿੰਨੀ, ਤੇ ਹਮੇਸ਼ਾ ਸਾਥ ਰਿਹਾ ਇਹਨਾਂ ਦਾ, ਐ ਨਹੀਂ।
ਹਾਂਜੀ ਸਰ।